ਅਸੀਂ ਪਿੰਡ ਕੁਲਾਰਾਂ ਤੋਂ, ਮੈਂ ਡਾਕਟਰ ਮੁਕੇਸ਼ ਕੁਮਾਰ, ਆਮ ਆਦਮੀ ਪਾਰਟੀ ਪ੍ਰਧਾਨ ਕੁਲਾਰਾਂ, ਜੋ ਕਿ ਪੰਜਾਬ ਦੇ ਵਿੱਚ ਪਿਛਲੇ ਦਿਨੀਂ ਹੜ੍ਹ ਆਇਆ, ਉਸ ਸੰਬੰਧ ਦੇ ਵਿੱਚ ਅਸੀਂ ਸਾਡੇ ਪਿੰਡ ਦੇ ਨੌਜਵਾਨਾਂ ਨੇ, ਜਸਵੀਰ ਮਾਸਟਰ ਜੀ ਨੇ, ਪ੍ਰਗਟ ਜੀ ਨੇ, ਸਾਰੀਆਂ ਮੇਰੀਆਂ ਭੈਣਾਂ ਮਾਵਾਂ ਨੇ ਉਪਰਾਲਾ ਕਰਕੇ ਪਹਿਲਾਂ 2 ਦਿਨ ਪਹਿਲਾਂ ਅਸੀਂ ਲੰਗਰ ਦਾ ਅਰੇਂਜਮੈਂਟ ਕਰਕੇ ਬਾਦਸ਼ਾਹਪੁਰ ਏਰੀਏ 'ਚ ਲੰਗਰ ਦਾ ਪ੍ਰਬੰਧ ਕੀਤਾ। ਜਿੱਥੇ ਤੱਕ ਨਹੀਂ ਪਹੁੰਚਦਾ ਸੀ, ਅਸੀਂ ਉੱਥੇ ਤੱਕ ਪਹੁੰਚਾਇਆ। ਪਰ ਕੁਛ ਉੱਥੇ ਸਮਾਨ ਹੁਣ ਪਹੁੰਚ ਗਿਆ ਖਾਣ ਪੀਣ ਵਾਸਤੇ, ਤੇ ਉੱਥੇ ਹੁਣ ਮੱਝਾਂ ਤੇ ਗਾਵਾਂ ਦਾ ਬਹੁਤ ਬੁਰਾ ਹਾਲ ਹੈ, ਜਿੱਥੇ ਉਹਨਾਂ ਨੂੰ 4-4, 5-5 ਦਿਨ ਖਾਣ ਨੂੰ ਚਾਰਾ ਨਹੀਂ ਮਿਲਿਆ, ਕੋਈ ਉਹਨਾਂ ਨੂੰ ਕੱਖ ਕੰਡਾ ਨਹੀਂ ਮਿਲਿਆ। ਉਸ ਸੰਬੰਧ ਵਿੱਚ ਸਾਡੇ ਨੌਜਵਾਨ ਸਾਰੇ, ਮੇਰੀਆਂ ਭੈਣਾਂ, ਅਸੀਂ ਭੋਲਾ ਸਿੰਘ ਨੇ ਸਾਨੂੰ 1 ਕਿੱਲਾ ਪੂਰਾ ਮੱਕੀ ਦਾ ਸਾਨੂੰ ਦਾਨ ਕੀਤਾ। ਅਸੀਂ ਇਹ ਵੱਢ ਕੇ ਉੱਥੇ ਗਊਸ਼ਾਲਾ ਲਿਜਾ ਕੇ ਚਾਰਾ ਅਸੀਂ ਦੋ ਟਰਾਲੀਆਂ ਪਹਿਲਾਂ ਸਵੇਰੇ ਲੈ ਕੇ ਗਏ ਹਾਂ, ਹੁਣ ਅਸੀਂ ਫੇਰ ਉੱਥੇ ਵੱਢਾਂਗੇ ਗਊਸ਼ਾਲਾ 'ਚ, ਫੇਰ ਸ਼ਾਮ ਨੂੰ ਅਸੀਂ ਫੇਰ ਲੈ ਕੇ ਜਾਵਾਂਗੇ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਕੁਲਾਰਾਂ ਦੀ ਸੰਗਤ ਨੂੰ ਵੀ ਜੋ ਕੋਈ ਵੀ ਸਾਨੂੰ ਕੋਈ ਚਾਰਾ, ਚਰੀ, ਮੱਕੀ ਦਾਨ ਕਰਨਾ ਚਾਹੁੰਦਾ ਉੱਥੇ ਭੇਜਣ ਵਾਸਤੇ, ਉਹ ਸਾਡੇ ਨਾਲ ਸੰਪਰਕ ਕਰਨ। ਮੈਂ ਸਾਰੇ ਪਿੰਡ ਦਾ ਅਤੇ ਆਹ ਨੌਜਵਾਨਾਂ ਦਾ, ਸੋਨੀ ਹੋਣਾਂ ਦਾ, ਜੱਗੀ ਹੋਣਾਂ ਦਾ, ਆਪਣੀਆਂ ਮਾਵਾਂ ਭੈਣਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਦਰਤੀ ਕਰੋਪੀ ਕਾਰਨ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਾਨੀ ਮਾਲੀ ਨੁਕਸਾਨ ਹੋਇਆ। ਉੱਥੇ ਪਸ਼ੂ ਚਾਰੇ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਫਸਲਾਂ ਵਾੜੀਆਂ ਤਬਾਹ ਹੋ ਗਈਆਂ, ਜਿਹਦੇ ਕਾਰਨ ਸਾਡੇ ਪਿੰਡ ਕੁਲਾਰਾਂ ਦੀ ਸੰਗਤ ਵੱਲੋਂ ਨੌਜਵਾਨਾਂ ਦੇ ਸਹਿਯੋਗ ਨਾਲ ਪਹਿਲਾਂ ਪ੍ਰਸ਼ਾਦੇ ਪਾਣੀ ਦਾ ਲੰਗਰ ਤਿਆਰ ਕੀਤਾ ਗਿਆ, ਉਹ ਪਹੁੰਚਾਇਆ ਗਿਆ ਵੱਖ-ਵੱਖ ਪਿੰਡਾਂ ਦੇ ਵਿੱਚ। ਤੇ ਕੱਲ੍ਹ ਵੀ ਸੰਗਤ ਹੈ ਜਿਹੜੀ, ਨੌਜਵਾਨ ਜਿਹੜੇ ਨੇਗੇ ਪਸ਼ੂ ਚਾਰੇ ਲਈ ਪ੍ਰਬੰਧ ਕਰ ਰਹੇ ਨੇ, ਪਸ਼ੂ ਲਈ ਚਾਰਾ ਵੱਢ ਰਹੇ ਨੇਗੇ, ਟੋਕਾ ਕਰਕੇ ਪਿੰਡਾਂ ਦੇ ਵਿੱਚ ਭੇਜ ਰਹੇ ਨੇ। ਅੱਜ ਸਸਾ ਗੁੱਜਰਾਂ, ਘਿਉਰਾ ਪਿੰਡਾਂ ਦੇ ਵਿੱਚ ਭੇਜਿਆ ਗਿਆ ਤੇ ਅੱਜ ਵੀ ਨੌਜਵਾਨ ਜਿਹੜੇ ਨੇਗੇ ਆਪਣਾ ਕੱਖਾਂ ਦਾ ਸੇਵਾ ਕਰ ਰਹੇ ਨੇਗੇ ਤੇ ਜਿਹੜੀ ਪਿੰਡ ਬਾਦਸ਼ਾਹਪੁਰ ਤੇ ਹੋਰ ਵੀ ਜਿਹੜੇ ਪਿੰਡਾਂ ਦੇ ਵਿੱਚ ਲੋੜ ਹੋਊਗੀ ਭੇਜੀ ਜਾਊ। ਤੇ ਇਹ ਸਾਡੇ ਪਿੰਡ ਦੇ ਭੋਲੂ ਸਿੰਘ ਜੀ ਮੈਂਬਰ ਆ, ਉਹਨਾਂ ਵੱਲੋਂ ਜਿਹੜੀ ਇਹ ਮੱਕੀ ਸੇਵਾ ਜਿਹੜੀ ਦਿੱਤੀ ਗਈ ਹੈਗੀ ਤੇ ਉਹਨਾਂ ਦਾ ਪਿੰਡ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ।